ਆਪੇ ਆ ਸਰਦਾਰ ਜੀ। ਓਏ ਖੜਾ ਹੋ ਓਏ ਕੰਜਰਾਂ ਦਿਆ।
ਉਹ ਕਿਹੜਾ?
ਓ ਖੜਾ ਹੋ ਜਾ ਭੈਣ ਦੇ, ਜਿਹੜਾ ਕਿੱਲਾ ਹਿੱਸੇ ਤੇ ਲੈਤਾ ਸੀ।
ਕਰ ਮਾੜਾ ਜਿਹਾ ਖੜਾ।
ਉਹ ਵੀ ਭੈਣ ਦਾ ਯਾਰ, ਜਿਹੜਾ ਆਪਾਂ ਲੈਤਾ ਸੀ ਹਿੱਸੇ ਤੇ।
ਮੈਂ ਤਾਂ ਕਿਹੜੇ ਹਿੱਸੇ ਤੇ, ਮੈਂ ਤਾਂ ਮਰੀ ਜਾਂਦਾ ਨਸ਼ੇ ਬਿਨਾਂ, ਨਸ਼ਾ ਟੁੱਟਿਆ ਪਿਆ, ਹੱਡ ਹੱਡ ਕੂਹ ਕੂਹ ਤੇ ਪਿਆ ਗਾ, ਨਸ਼ਾ ਨਹੀਂ ਚੁੰਡੀ ਹੈਗੀ, ਤੇਰੇ ਕੋਲੇ ਹੈਗੀ ਆ?
ਕਿਧਰੇ ਨਹੀਂ ਤੇਰੀ ਜਾਨ ਨਿਕਲਦੀ ਓਏ, ਤੂੰ ਤਾਂ ਐਂ ਕਰਦਾ ਹੋਣਾ ਜਦੋਂ ਤੈਨੂੰ ਕੰਮ ਨੂੰ ਕਹਦੇ ਤੇ ਕੰਮ ਤਾਂ ਤੈਨੂੰ ਮੰਨੋ ਪੈਂਦੀ ਆ, ਪੈਸੇ ਭਾਵੇਂ ਦੀ ਤੈਨੂੰ ਲੱਖ ਰੁਪਇਆ ਫੜਾ ਦੇ।
ਕੰਮ ਦੀ ਤਾਂ ਮੈਂ ਰੇਲ ਬਣਾ ਦੂੰ, ਕੀ ਕਰਾਂ ਹੁਣ?
ਰੇਲ ਕਾਹਦੇ ਨਾਲ ਬਣਾਏਗਾ? ਟੱਟੀ ਬਹਿ ਕੇ ਤਾਂ ਉੱਠਿਆ ਨਹੀਂ ਜਾਂਦਾ ਤੇਥੋਂ ਸਾਲਾ।
ਭੁੱਕੀ ਨੀ ਕੋਲੇ, ਟੁੱਟਿਆ ਪਿਆ ਸਰੀਰ ਜਮਾ ਹੱਥ ਹੀ।
ਲਾਇਆ ਕਾ ਤੁਸੀਂ ਬੈਲ ਤੋਂ ਅੱਗ ਲਾਇਆ ਸੀਗਾ ਇਹ?
ਉਹ ਲੱਗ ਗਿਆ, ਕੀ ਕਰਕੇ ਹੁਣ ਖਸਮਾ, ਹੁਣ ਕੀ ਕਰਾਂ ਹੱਲ, ਜਦੋਂ ਲੱਗ ਹੀ ਗਿਆ ਹੁਣ ਇਹ ਤਾਂ ਛੁੱਟਦਾ ਨਹੀਂ ਭਰਾਵਾ, ਇਹ ਤਾਂ ਨਾਲ ਹੀ ਜਾਊਗਾ।
ਛੁੱਟਦਾ ਕਿ ਨਹੀਂ ਫਿਰ ਕੋਈ ਤਕਨੀਕ ਨਾਲ ਚੱਲ ਤੂੰ, ਮੇਰੇ ਮਗਰ ਤਾਂ ਲੱਗਦਾ
ਤਕਨੀਕ ਨਾਲ ਕੀ, ਦੇ ਦੇ 2 ਰੁਪਏ, ਕੋਈ ਭੁੱਕੀ ਲਿਆਈਏ ਜਾਂ ਤੂੰ ਲਿਆ ਦੇ।
2 ਰੁਪਏ ਮੈਂ ਕਿੱਥੋਂ ਦੇਦਾ? ਮੈਂ ਭੈਣੀ ਨਰਮਾ ਵੇਚ ਕੇ ਆਇਆ?
ਦੱਸ ਫਿਰ। ਹੁਣ
ਉਹ ਇੱਕ ਕਿੱਲਾ ਹਿੱਸੇ ਤੇ ਲੈਤਾ, ਉਹਨੂੰ ਸੁੰਡੀ ਖਾ ਗਈ।
ਤੈਥੋਂ ਮੰਗੂ, ਵੱਡਾ ਭਾਈ ਆ, ਹੋਰ ਕਿਤੋਂ ਮੰਗੂਗਾ?
ਮੈਥੋਂ ਕਾਹਦੇ ਨਾਲ ਮੰਗੇਗਾ ਤੂੰ ਫਿਰ, ਮੇਰੇ ਆਖੇ ਨੀ ਲੱਗਦਾ ਜਦੋਂ।
ਆਖੇ ਨਹੀਂ ਲੱਗਦਾ। ਹੁਣ ਪਿਓ ਨੂੰ ਕਹਿਣਾ, ਪਿਓ ਕਹਿੰਦਾ ਹੁਣ ਤੁਸੀਂ ਆਪਦਾ ਭਾਈ ਕਰੋ, ਮੈਂ ਤਾਂ ਬਥੇਰਾ ਕਰ ਲਿਆ, ਹੁਣ ਕਰੋ ਖਾਓ। ਹੁਣ ਦੱਸ ਹੁਣ ਕੀ ਕਰਾਂ ਮੈਂ?
ਉਹ ਭੈਣ ਦੇ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਸੁਣਦਾ ਤਾਂ ਨਹੀਂ ਕੋਈ?
ਸੁਣਨ ਨੂੰ ਭੈਣ ਦੀ ਬੁੱਧੀ ਟਾਟੇ ਬੱਲੇ ਨਾ ਪਿੱਠ ਲਾ ਦੇ ਵੀ ਕਿੱਲਾ ਖਰੀਦਣਾ ਤਾਂ ਕੀ ਸੁਣੂ?
ਖੜ ਜਾ ਭੈਣ ਦੇ, ਉਹੀ ਘਟੀਆਂ ਗੱਲਾਂ ਤੇਰੀਆਂ ਯਾਰ। ਇੱਥੇ ਕਲੇਸ਼ ਹੋਊਗਾ ਇੱਥੇ ਯਾਰ ਫਿਰ।
ਪਤਾ ਨਹੀਂ ਕਿੱਧਰ ਗਈ। ਦੱਸ ਦੱਸ, ਕਲੇਸ਼ ਹੋਊਗਾ।
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਪਣੇ ਕੋਲੇ ਊਂ ਤਾਂ ਪੈਸੇ ਹੈ ਨਹੀਂ ਵਿਆਹ ਖਾਣ ਨੂੰ ਵੀ।
ਨਾ, ਆਪਣੇ ਕੋਲ ਚਵਾਨੀ ਵੀ ਨਹੀਂ, ਕੋਟੀ ਚਵਾਨੀ ਵੀ ਨਹੀਂ।
ਕੀ ਹੈਗਾ ਤੇਰੇ ਕੋਲੇ?
ਕੀ ਹੈ? ਕੁਛ ਨਹੀਂ, ਖਾਲੀ ਬਟੂਆ ਗਾ।
ਐਂ ਕਰ, ਭੈਣ ਦੀਆਂ ਵੋਟਾਂ ਆਉਂਦੀਆਂ ਨੇ।
ਹਾਂ।
ਤੇ ਜੁਗਾੜ ਕਰੀਏ ਕੋਈ। ਮੈਂ ਰਾਤ ਪਏ ਪਏ ਨੇ ਸੋਚਿਆ ਸੀਗਾ, ਰਾਤ 11-12 ਵਜੇ ਜਦੋਂ ਸਰੀਰ ਟੁੱਟਿਆ ਜਾ ਉਹ ਖੜ ਜਾ ਭੈਣ ਦੇ ਖੱਲੇ ਜਾ।
ਖੱਲੀ ਜੜੀ ਬੜੀ ਖਿੱਚੀ ਖਿੱਚੀ। ਹਾਂ, ਦੱਸ।
ਗੱਲ ਤਾਂ ਸੁਣ ਲਾ ਤੂੰ।
ਦੱਸ।
ਆਪਾਂ ਐਂ ਕਰ, ਆਪਾਂ ਉਂਗਲ ਲਾ ਇੱਕ ਦੂਜੇ ਦੇ, 2 ਰੁਪਏ।
ਉਂਗਲ ਲਾ, ਐਂ।
ਹਾਂ, 2 ਰੁਪਏ ਖੜੇ ਕਰਕੇ ਤੂੰ ਸਿਆਸਤ ਨਾਲ ਚੱਲ ਜਿਵੇਂ ਇਹ ਚੱਲਦੇ ਨੇ।
ਅੱਛਾ।
ਹਾਂ, ਆਪਾਂ ਨਾਲੇ ਤਾਂ ਕੋਸੜਾ ਜਿਹਾ ਛੱਤ ਲਾਂਗੇ।
ਹਾਂ।
ਨਾਲੇ ਤੈਨੂੰ ਭੁੱਕੀ ਦਾ ਹੀਲਾ ਕਰ ਦਿਆਂਗੇ, ਕੋਈ ਗੋਲੀ ਵੱਟਾ ਵੱਧ ਲਿਆਵਾਂਗੇ, 2 ਮਹੀਨਿਆਂ ਦਾ ਜੇ ਰਾਸ਼ਨ ਲਿਆਵਾਂਗੇ।
ਹਾਂ ਹਾਂ, ਫਿਰ ਲਾ ਨਾ ਕੋਈ ਸਕੀਮ, ਗੱਲ ਤਾਂ ਤੇਰੀ ਠੀਕ ਆ, ਹੁਣ ਵੋਟਾਂ ਆਉਂਦੀਆਂ ਨੇ।
12-1 ਵਜੇ ਜਦੋਂ ਮੈਨੂੰ ਜਾਗ ਆਈ, ਸਕੀਮ ਤਾਂ ਮੈਂ ਲਾ ਰੱਖੀ ਹੈ।
ਅੱਛਾ।
ਗੱਲ ਕਰ ਹੁਣ ਆਪਾਂ, ਤੂੰ ਚੱਲ ਘਰੇ, ਇੱਥੇ ਪਰਦੇ ਦੀ ਪਹਿਲਾਂ ਆਪਾਂ ਚਾਹ ਬਣਾ ਘੁੱਟ ਘੁੱਟ, ਚਾਹ ਪੀ ਕੇ ਕੰਡੇ 'ਚ ਹੋ ਕੇ ਫਿਰ ਆਪਾਂ ਸਰਪੰਚ ਕੋਲੇ ਚੱਲਾਂਗੇ।
ਘਰੇ ਚੱਲ, ਪਹਿਲਾਂ ਚਾਹ ਬਣਾ ਘੁੱਟ ਵਧੀਆ। ਵੱਡੇ ਵੱਡੇ ਪੰਪ ਮਾਰੀਂ, ਮੈਂ ਤੇਰੇ ਮਗਰ ਆ।
ਕੋਈ ਸੁਣ ਲੈਂਦਾ ਹੁੰਦਾ ਭੈਣ ਦਾ ਲੱਕੜਾ। ਖੇਤ ਨਹੀਂ ਗੱਲ ਕਰ ਦਿੰਦੇ। ਆਪਾਂ ਘਰੇ ਚੱਲਾਂ, ਚਾਹ ਚੂਹ ਬਣਾ ਚੱਲ।
ਹਾਂ।
ਹੈਂ?
ਗੱਲ ਤਾਂ ਤੇਰੀ ਠੀਕ ਹੈ।
ਆ ਰਾ ਰਾ
ਲਾ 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 ਲਾ। ਆਹਾ ਹਾ ਹਾ।
ਫੇਰ ਜਾ ਕੇ ਕਿਤੇ ਹਿਸਾਬ ਚ ਆਊ ਗੱਲ।
ਆ ਆਪਣਾ ਚੱਲ ਕੇ, ਗੱਲ ਤਾਂ ਤੇਰੀ ਠੀਕ ਹੈ। ਹੈਂ? ਝਾੜ ਤੇ ਮੱਛੀ ਝਾੜ ਤੇ।
ਅੜੂਗੀ, ਮਖਾ ਮੱਛੀ ਨਿਕਲ ਹੀ ਨਹੀਂ ਸਕਦੀ।
ਹਾਂ, ਆਪਣਾ ਟਾਈਮ ਹੈ।
ਹਾਂ।
ਚੱਲ।
ਕਰੀ ਆ, ਓਏ ਹੋ ਬੈਠਾ ਆ।
ਹੈਗਾ ਕਰੇ।
ਕਰੀ ਆ, ਕਰੀ ਆ, ਉਹ ਬੈਠਾ ਹੈ। ਬਾਬਾ ਮਾਰੀ ਬਾਬਾ।
ਬਾਬਾ।
ਬਾਬਾ ਮਾਰੀ।
ਦਾ ਕੈਮਰਾ।
ਇਉਂ ਕਰੀਏ ਵੱਡੇ ਮਾਰੀ, ਵੱਡੇ ਮਾਰੀ ਭੈਣ ਦੇ।
ਕਰੀਏ? ਵੱਡੇ ਵੱਡੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਤਕੜੇ ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਸਰਪੰਚ ਸਾਹਿਬ, ਹੋਰ ਜੀ?
ਉਹ ਥੱਲੇ ਕਾਹਨੂੰ, ਮੇਰੇ ਕੁਰਸੀਆਂ ਮੰਗਾ ਲੈਨੇ ਆ।
ਕੋਈ ਨਾ, ਸਾਡਾ ਕੀ ਹੈ।
ਕੋਈ ਗੱਲ ਨਹੀਂ।
ਖੁੰਡ ਤੋਂ ਹੀ ਉੱਠ ਕੇ ਆਏ ਆ ਜੀ, ਕਿਹੜਾ ਭੈਣ ਦੀ ਮੂੰਗਲੀਆਂ ਦਾ।
ਹੋਰ ਜੀ, ਠੀਕ ਹੈ ਜੀ, ਘਰੇ ਖੈਰ ਸੁੱਖ ਹੈ ਜੀ?
ਵਧੀਆ, ਠੀਕ ਹੈ, ਠੀਕ ਹੈ ਜੀ। ਹੋਰ ਦੱਸੋ।
ਅੱਛਾ ਅੱਛਾ ਅੱਛਾ, ਵਧੀਆ ਵਧੀਆ ਵਧੀਆ।
ਅਸੀਂ ਤਾਂ ਤੁਹਾਡੇ ਕੋਲ ਹੀ ਆਏ ਸੀ।
ਦੱਸੋ।
ਤੂੰ ਦੱਸ ਯਾਰ।
ਮੈਂ ਹੀ ਦੱਸੂਗਾ, ਤੇਰੇ ਤਾਂ ਹੁਣ ਮੈਨੂੰ ਪਤਾ ਹੀ ਹੈ।
ਹਾਂ।
ਸੱਚੀ ਗੱਲ ਦੱਸੂ ਮੈਂ ਤਾਂ, ਫੇਰ ਨਾ ਮੈਨੂੰ ਕੱਲ ਨੂੰ ਘਰੇ ਜਾ ਕੇ ਲੜੀ ਵੀ ਤੂੰ ਐਂ ਕਰਦਾ, ਬਾਹ ਕਰਦਾ।
ਜੇ ਸੱਚੀ ਤੋਂ ਮਾੜੀ ਜੀ ਦੱਸਤੀ ਫਿਰ ਮੈਂ ਤੇਰੇ ਕੁੱਟੂ।
ਮੈਂ ਸੱਚੀ ਗੱਲ ਦੱਸੂ।
ਹਾਂ, ਸੱਚੀ।
ਇਹ ਮੈਨੂੰ ਲੈ ਗਿਆ ਉਹਦੇ ਕੋਲੇ, ਦੂਜੇ ਸਰਪੰਚ ਕੋਲੇ।
ਠੀਕ ਹੈ।
ਹਾਂ, ਆਪਾਂ ਝੂਠ ਨਹੀਂ ਮਾਰਦੇ, ਛੱਤ ਥੱਲੇ ਬੈਠੇ ਆ। ਇਹ ਮੈਨੂੰ ਕਹਿੰਦਾ, ਅਸੀਂ ਉਹਨੂੰ ਜਾ ਕੇ ਆਖਿਆ ਭਾਈ ਸਾਨੂੰ ਇੱਟਾਂ ਦੀ ਲੋੜ ਹੈ। ਉਹ ਕਹਿੰਦਾ ਯਾਰ ਉਹਦੇ ਕੋਲੇ ਜਾਓ ਜਿਹਨੂੰ ਵੋਟਾਂ ਪਾਈਆਂ ਨੇ।
ਉਹ ਬੰਦੇ ਤੁਸੀਂ ਮੇਰੇ।
ਹੋਰ।
ਤੇ ਉਹਦੇ ਕੋਲੇ ਲੈਣ ਕੀ ਗਏ?
ਉਹ ਬਸ ਊਂ ਹੀ ਵਗ ਗਏ, ਕਹਿੰਦਾ ਉਹਦੇ ਕੋਲੇ ਚੱਲਾਂ ਇਹ।
ਮੈਂ ਉਹਦੇ ਕੋਲੇ ਚੱਲਾਂ।
ਪਿਆਤੀ ਹੋਊ ਕਿਤੇ ਭੋਰਾ ਇਹਨੂੰ ਠੁੱਠੀ ਦਾ, ਤੈਨੂੰ ਪਤਾ ਤਾਂ ਹੈਗਾ।
ਦੱਸੋ, ਕੰਮ ਦੱਸੋ ਕੀ ਹੈ?
ਉਹ ਕੰਮ ਤਾਂ ਛਤੜਾ ਜਾਂ ਛੱਤਣਾ ਸੀ ਇੱਕ, ਤੇ ਮੈਂ ਕਿਹਾ ਉਹ ਤਾਂ ਆਪਾਂ 2000 ਇੱਟ ਲੈਣੇ ਸਰਪੰਚ ਤੋਂ।
ਕੋਈ ਗੱਲ ਨਹੀਂ, ਦੇਵਾਂਗੇ ਯਾਰ, ਬੰਦੇ ਤੋਂ ਮੇਰੇ ਇੱਟਾਂ ਵੀ। ਉਹ ਸਮਾਨ ਦੀ ਕੀ ਪਰਵਾਹ ਹੈ, ਜਿੰਨੇ ਦੀ ਲੋੜ ਹੈ ਉਹਨਾਂ ਕਰ ਦਿਆਂਗੇ।
ਠੀਕ ਹੈ, ਠੀਕ ਹੈ।
ਐਵੇਂ
ਸਰਪੰਚਾ, ਮੇਰੀ ਗੱਲ ਸੁਣ ਲਾ।
ਉਹ ਗੱਲ ਤਾਂ ਸੁਣ ਲਾ ਉਹਦੀ, ਹਾਂ।
ਐਵੇਂ ਨਹੀਂ ਕਿਸੇ ਕੋਲੇ ਜਾਣ ਦੀ ਲੋੜ ਆ।
ਹਾਂ।
ਠੀਕ ਹੈ।
ਠੀਕ ਹੈ, ਠੀਕ ਹੈ।
ਹੋਰ ਕੋਈ ਹੋਰ ਕੰਮ ਹੋਇਆ, ਹੋਰ ਬੰਦਾ ਹੋਇਆ ਕਿਸੇ ਦਾ ਕੰਮ, ਆਪਾਂ ਉਹਦਾ ਵੀ ਕਰ ਦਿਆਂਗੇ। ਠੀਕ ਹੈ ਨਾ?
ਠੀਕ ਹੈ, ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਆਪਾਂ ਨੂੰ
ਕੋਈ ਕੰਮ ਹੋਵੇ ਤੁਹਾਡਾ ਹੋਰ ਹਰੇਕ ਦਾ ਕਰਕੇ ਦੇਵਾਂਗੇ ਆਪਾਂ।
ਆ ਕਿੰਨੇ ਕੁ ਮਹਿੰਗੇ ਆ?
ਖਰਚਾ ਕਿਹੜੇ ਮਹਿੰਗੇ ਨੇ ਭੈਣ ਦਾ ਕਦਮੋਂ ਨਹੀਂ।
ਸਰਪੰਚਾਂ ਦੇ ਮਹਿੰਗੇ ਹੁੰਦੇ।
ਅੱਛਾ।
ਹਾਂ, ਕੋਈ ਕੰਮ ਹੋਵੇ ਆਪਾਂ ਕਰਾਂਗੇ ਯਾਰ, ਜਿਹੜਾ ਮਰਜ਼ੀ ਹੋਵੇ, ਠੀਕ ਹੈ ਗੱਲ?
ਠੀਕ ਹੈ, ਠੀਕ।
ਕੋਈ ਪਿੰਡ 'ਚ ਕੰਮ ਹੋਰ ਹੈ, ਮੈਨੂੰ ਦੱਸਿਓ ਤੁਸੀਂ ਵੀ ਆਹ ਕੰਮ ਹੈ, ਕਮੀ ਹੈ ਕਿਤੇ।
ਠੀਕ ਹੈ।
ਉਹ ਵੀ ਕੱਢਾਂਗੇ ਆਪਾਂ, ਠੀਕ ਹੈ?
ਬਸ ਇੱਟਾਂ ਹੀ ਕਹਿੰਦੇ ਸੀ 2000 ਦਵਾਨ ਦੇ।
ਦਵਾ ਦਿਆਂਗੇ ਯਾਰ, ਭਾਵੇਂ ਪਾਵੇ ਲੈ ਲਓ ਯਾਰ, ਪਰ ਆਪਾਂ ਵੋਟ ਨਹੀਂ ਆਪਣੀ।
ਮਨੇਰੇ ਦੇ ਲਾਉਣ ਵਾਲੇ ਪਾਵੇ।
ਹਾਂ।
ਲੈ, ਪਾਵੇ ਵੀ ਮੰਨ
ਪਿੰਡ ਚੋਂ
ਤੂੰ ਪਾਵੇ ਕਹਿਣਾ।
ਪਿੰਡ ਚੋਂ ਵੋਟ ਨਹੀਂ ਆਪਣੀ ਯਾਰ ਘਟਣੀ ਚਾਹੀਦੀ।
ਤੂੰ ਪਾਵੇ ਕਹਿਣਾ, ਠੀਕ ਹੈ, ਮੁੜ ਕੇ ਦਿਖਾਈ ਨਹੀਂ ਦਿੰਦਾ ਸਰਪੰਚ।
ਦਿਖਾਈ ਕਿਉਂ ਨਹੀਂ? ਤਾਂ ਮੇਰੀ ਭੱਠੇ ਤੇ ਜਾ ਕੇ ਗੱਲ ਕਰਾ ਤੂੰ।
ਆ ਲੈ।
ਅੱਜ ਹੀ ਲਿਆ।
ਮੈਂ ਆਖਿਆ ਸੀਗਾ।
ਅੱਜ ਹੀ ਲਿਆ।
ਉਹ ਸਰਪੰਚ ਦੇ, ਮੈਂ ਤੈਨੂੰ ਆਖਿਆ ਸੀਗਾ ਵੀ ਭਾਈ ਜਵਾਬ।
ਅਸੀਂ ਉਹਦੇ ਕੋਲੇ ਜਾ ਕੇ ਆਏ ਆ।
ਤੂੰ ਹੀ ਲੈ ਗਿਆ ਉਧਰ ਯਾਰ, ਤੂੰ ਕੰਡੇ ਬੀਜਦਾ ਜਿੰਨੇ ਬੀਜਦਾ।
ਜਾ ਕੇ ਉਹਦਾ ਮੈਨੂੰ ਕੀ ਯਾਰ, ਤੁਸੀਂ ਮੇਰੇ ਕੋਲ ਜੇ ਮੈਂ ਤੁਹਾਨੂੰ ਕਿਸੇ ਚੀਜ਼ ਤੋਂ ਜਵਾਬ ਦਿੱਤਾ ਤਾਂ ਦੱਸੋ।
ਮੈਂ ਇਹਨੂੰ ਆਖਿਆ ਸੀ ਜਵਾਬ ਨਹੀਂ ਦਾ ਇਹ ਮੰਨੋ।
ਹੋਰ ਲੋੜਵੰਦ ਹੈ, ਆਪਾਂ ਹੋਰ ਦੀ ਮਦਦ ਕਰਾਂਗੇ, ਹੋਰ ਦੱਸ, ਹੈਂ?
ਠੀਕ ਹੈ, ਧੰਨਵਾਦ, ਧੰਨਵਾਦ ਜੀ ਤੁਹਾਡਾ।
ਹੋਰ ਕੋਈ ਹੁਣ ਚਾਹ ਪਾਣੀ ਦੱਸੋ।
ਚਾਹ ਪਾਣੀ।
ਚਾਹ ਪਾਣੀ ਦਾ ਬਸ ਸਰਪੰਚਾ। ਮਾੜੀ ਮਾੜੀ ਜੀ ਭੁੱਕੀ ਨਹੀਂ।
ਚਾਹ ਪਾਣੀ।
ਓਏ ਭੈਣ ਦੀ ਭੁੱਕੀ ਬਰਾਵਾ, ਕੰਮ ਕਿਹੜੇ ਆਏ ਆ ਤੂੰ, ਹੋਰ ਹੀ ਛਾਪੇ ਬੀਜੀਆਂ ਨਾ।
ਓਏ ਹੋਰ ਹੁਣ ਸਰਪੰਚਾਂ ਕੋਲੇ ਵਾਧੂ ਹੁੰਦੀ ਆ, ਮਾੜੀ ਜੀ ਸਰੀਰ ਬਣ ਜੂ, ਟੁੱਟਿਆ ਪਿਆ ਮੇਰਾ ਤੜਕੇ ਦਾ।
ਨਹੀਂ, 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 ਨਹੀਂ।
ਸਰਪੰਚਾ, ਥੋੜੀ ਜਿਹੀ।
ਉਹ ਕੋਈ ਗੱਲ ਨਹੀਂ, ਆ ਦਫ਼ਤਰ ਆਪਣਾ ਬੰਦ ਪਿਆ, ਮੈਨੂੰ ਹੋਰ ਵੀ ਕੰਮ ਹੈ।
ਉਹ ਕੋਈ ਨਾ ਸਰਪੰਚਾ, ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਉਹ ਬੰਦ
ਉਹ ਧੰਨਵਾਦ ਤੇਰਾ, ਉਹ ਭਗਾਈ ਤਾਂ ਆਦਤਾਂ ਤੋਂ ਮਜਬੂਰ ਹੈ।
ਓਏ ਸਰਪੰਚਾਂ ਕੋਲੇ ਬੋਰੀਆਂ ਹੁੰਦੀਆਂ।
ਤੁਸੀਂ ਬੇਪਰਵਾਹ ਹੋ, ਕਾਹੀ ਘਾਟ ਨਹੀਂ ਸੁਣਾਉਂਦਾ। ਆਪ ਵੀ ਜੁੜੋ, ਹੋਰ ਨੂੰ ਵੀ ਜੋੜੋ ਆਪਣੇ ਨਾਲ, ਠੀਕ ਹੈ?
ਫਿਰ ਮੰਨ ਲਾ ਅਸੀਂ ਵਗ ਜਾਈਏ ਭੱਠੇ ਤੇ
ਇਹ ਤਾਂ
ਵਗ ਜਾਓ, ਵਗ ਜਾਓ, ਵਗ ਜਾਓ।
ਹੈ, ਅਸੀਂ ਫਿਰ ਮੰਨ ਲਾ ਉਹਨਾਂ ਨੂੰ ਫੋਨ ਕਰਦੀ ਮਾੜਾ ਜਿਹਾ, ਪੱਕੀ ਇੱਟ ਪੂਰੀ ਸਿਰੇ ਦੀ ਤੇ
ਕਰ ਫੋਨ ਕਰ ਦਿਆਂਗੇ, ਲੈ ਫੋਨ।
ਐ ਕਰ, ਐ ਕਰ,
ਪਾਵੇ ਪੂਵੇ।
ਫੋਨ ਮੈਂ ਹੁਣੇ ਹੀ ਕਰ ਦਿੰਦਾ ਯਾਰ, ਹੋਰ ਦੱਸ।
ਜਾਂ ਤਾਂ ਫੋਨ ਕਰ ਦੇ ਜਾਂ ਤੈਨੂੰ ਮੁਗਲੈਨ ਨੰਬਰ ਦੇ ਦੇ।
ਉਹ ਫੋਨ ਮੈਂ ਫੋਨ ਹੀ ਕਰ ਦਿੰਦਾ,
ਚੱਲ ਫੋਨ ਕਰ ਦੇ।
ਚੱਲ ਤੂੰ ਫੋਨ ਕਰਦੀ ਫਿਰ ਚੰਗਾ, ਅਸੀਂ ਜਾਂਦੇ ਆ।
ਫੋਨ ਕਰ ਦਿੰਦਾ, ਫੋਨ ਕਰ ਹੀ ਦਿੰਦਾ, ਫੋਨ ਕਰ ਦਿੰਦਾ, ਕਰ ਦਿੰਦਾ, ਕਰ ਦਿੰਦਾ।
ਮੈਨੂੰ ਸਟਾਕ ਮਿਲਦੀ ਸੀ ਭੁੱਕੀ ਦੀ, ਤੈਨੂੰ ਫਾਹਾ ਪੈਂਦਾ ਸੀਗਾ ਹੈ।
ਉਹ ਭੈਣ ਦੀ ਭੁੱਕੀ ਮਰਾ ਤੂੰ ਤਾਂ ਆਪਦੀ ਕੁੱਤਿਆਂ ਦਾ ਕਹੀ ਜਾਣਾ ਕੁਝ
ਉਹ ਕੀ ਮਰਾਵਿਆ ਹੁਣ ਉਹਦੇ ਕੋਲੇ ਬਥੇਰੀ ਪਈ ਹੈ, ਸਰਪੰਚਾਂ ਦਾ ਥੋੜਾ ਹੁੰਦਾ।
ਕਿਉਂ ਤੈਨੂੰ ਆਖਿਆ ਸੀ ਨਾ ਵੀ ਬਣੂ ਕੰਮ, ਬਣੂ ਕੰਮ, ਤੂੰ ਭੈਣ ਦੇ ਉੱਜੜੀਆਂ ਖੱਡਾਂ ਚੋਂ ਹੀ ਹੱਥ ਦੇਈ ਗਿਆ ਹੈ।
ਓਏ ਮੈਂ ਤੈਨੂੰ ਕੀ ਕਿਹਾ ਸੀਗਾ? ਮੈਂ ਕਿਹਾ ਮੈਂ ਮਰੀ ਜਾਂਦਾ ਸੀ, ਮਾੜਾ ਮੋਟਾ ਲੈ ਲੈਂਦਾ ਤੂੰ ਭੋਰਾ ਤੇ ਵਾਧੂ ਅੱਗ ਲੱਗਦੀ ਆ, ਸਰਪੰਚਾਂ ਕੋਲੇ ਹੁੰਦੀ ਹੈ। ਤੂੰ ਮੈਨੂੰ ਉੱਥੋਂ ਦਵਾ ਲਿਆ।
ਭੈਣ ਦਾ ਮਾਲ ਮਰਾ ਵਿਆ ਕਿ ਹੱਥ ਧਰਾ ਤਾਂ ਕਰੀਏ, ਖੋਲਾ ਦਾ ਛੱਤ ਗਿਆ ਕੋਈ।
ਹੱਥ ਤਰਾ ਕਰ ਗਈ, ਉਹ ਤਾਂ ਸੱਟਿਆ ਜਾਊ, ਉਹ ਤਾਂ ਸੱਟਿਆ ਜਾਊ।
ਹੂੰ ਓਏ ਨਹੀਂ,
ਤੂੰ ਮੈਨੂੰ ਮਰਦੇ ਚ ਤਾਂ ਦਮ ਪਾ ਦਿੰਦਾ ਮਾੜਾ ਜਿਹਾ।
ਉਹ ਗੱਲ ਤਾਂ ਸੁਣ ਲਾ, ਉਹ ਇਹ ਭੰਗ ਤੋਂ ਪਤਾ ਲੱਗਦਾ ਬੰਦੇ।
ਮੈਨੂੰ ਖਵਾਉਂਦਾ ਉਹ, ਮੈਨੂੰ ਬਾਲ ਕੇ ਖਵਾਉਂਦਾ, ਬਾਲ ਕੇ ਖਵਾਉਂਦਾ ਮੈਨੂੰ।
ਉਹ ਖੜ ਜਾ ਭੈਣ ਦਾ ਖਸਮਾ, ਤੇਰੇ ਤੋਂ ਬਣਿਆ ਦਾ ਫਿਰਦਾ ਤੂੰ।
ਚੰਗੀ ਭੁੱਕੀ ਸੀ ਉਹਦੇ ਕੋਲੇ, ਚੰਗੀ। ਮੈਨੂੰ ਬਿੜਕ ਆਈ ਸੀ, ਕਹਿੰਦੇ ਉਹਦੇ ਕੋਲੇ ਨਾ ਭੁੱਕੀ ਜਮਾ ਹਰੇ ਰੰਗ ਦੀ ਆਈ ਆ, ਹਰੇ ਰੰਗ ਦੀ।
ਓਏ ਉਹ ਤਾਂ ਤੇਰੀ ਗੱਲ ਮੈਂ ਮੰਨੀ, ਬੰਦਾ ਭਾਂਡਾ ਹੀ ਐ ਇਹ, ਮਾੜੇ ਹੱਥ ਧਰਾ ਤਾਂ ਕਰਕੇ ਆਪਾਂ ਤਾਂ ਬਲੂੰਦਰ ਦਿਆਂਗੇ ਇਹਨੂੰ, ਉਹਦੀ ਕਹਿੰਦਾ ਕਰਾਂਗੇ ਸਰਪੰਚ ਆ ਤਕੜਾ ਹੈ, ਸਤਿ ਸ੍ਰੀ ਅਕਾਲ। ਇੰਨੇ ਦੇ ਭੁੱਖੇ ਹੁੰਦੇ ਆਏ ਹੋਣਗੇ।
ਇੰਨੇ ਦੇ ਤਾਂ ਭੁੱਖੇ ਹੁੰਦੇ ਨੇ। ਮੈਂ ਮਾੜਾ ਜਿਹਾ ਸੈਂਪਲ ਦੇਖ ਲੈਂਦਾ ਵੀ ਕਹੇ ਰੰਗ ਦੀ ਹੈ।
ਉਹ ਸੈਂਪਲ ਹਲੇ ਉਹ ਕਹਿੰਦਾ ਦੱਸਦਾ ਗਿਆ, ਕਹਿੰਦਾ ਭੋਗ ਤੇ ਜਾਣਾ ਪਤਾ ਨਹੀਂ ਕਿਹਦੇ।
ਮੈਨੂੰ ਖਵਾਉਂਦਾ ਚੰਗੀ ਉਹ ਕੰਜਰ ਦਿਆ।
ਉਹ ਭਾਗ ਜਾ ਭੈਣ ਦਾ ਸੈਂਪਲ ਜਾ।